ਕਿਰਪਾ ਕੀਤੀ। ਦੀਵਾ ਬਲੇ ਹਨੇਰਾ ਜਾਏ। ਕਹਿੰਦੇ ਵੀ ਇਹਦਾ ਫੈਕਟ ਇਹ ਹੈ ਵੀ ਜਦੋਂ ਤੱਕ ਦੀਵਾ ਨਹੀਂ ਬਲਿਆ, ਉਦੋਂ ਤੱਕ ਹਨੇਰਾ ਹੈ। ਤੇ ਹਨੇਰੇ ਦੇ ਵਿੱਚ ਕਹਿੰਦੇ ਬੰਦਾ ਭਰਮ ਵਿੱਚ ਹੈ। ਜਿਹੜੀ ਰੱਸੀ ਪਈ ਹੋਈ ਹੈ, ਉਹ ਵੀ ਸੱਪ ਦਿਸਦੀ ਹੈ, ਉਹਦੇ ਤੋਂ ਵੀ ਬੰਦਾ ਖੌਫ ਖਾਂਦਾ, ਡਰਦਾ ਹੈ। ਜਦੋਂ ਚਾਨਣ ਕੀਤਾ, ਪ੍ਰਕਾਸ਼ ਹੋਇਆ, ਪਤਾ ਲੱਗਾ ਜਿਹਦੇ ਤੋਂ ਖਾਮਖਾ ਡਰਦੇ ਸਾਂ, ਉਹ ਤੇ ਹੈ ਹੀ ਉਹ ਨਹੀਂ। ਇਸੇ ਤਰ੍ਹਾਂ ਸਾਡੇ ਜੀਵਨ ਅੰਦਰ ਵੀ ਹਨੇਰਾ ਹੋਣ ਕਰਕੇ ਜਿਨ੍ਹਾਂ ਜਿਨ੍ਹਾਂ ਚੀਜ਼ਾਂ ਤੋਂ ਅਸੀਂ ਘਬਰਾਉਂਦੇ ਹਾਂ, ਡਰਦੇ ਹਾਂ, ਜਦੋਂ ਜੀਵਨ ਵਿੱਚ ਚਾਨਣ ਹੋ ਜਾਂਦਾ ਹੈ, ਪ੍ਰਕਾਸ਼ ਹੋ ਜਾਂਦਾ, ਫਿਰ ਉਹ ਖੌਫ, ਉਹ ਡਰ ਜੀਵਨ ਚੋਂ ਮੁੱਕ ਜਾਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ। ਗਿਆਨ ਦਾ ਅੰਜਣ ਹੀ ਤੇ ਸਾਡੇ ਨੇਤਰਾਂ 'ਚ ਪਾਇਆ ਹੈ, ਤਾਂ ਕਿ ਸਾਨੂੰ ਉਹਨਾਂ ਅੱਖਾਂ ਨਾਲ ਵੇਖਣਾ ਆਵੇ, ਸਾਡੇ ਕੋਲੋਂ ਪ੍ਰਕਾਸ਼ ਹੋਵੇ, ਚਾਨਣ ਹੋਵੇ। ਤੇ ਕਈ ਮਹਾਰਾਜ ਕਹਿੰਦੇ ਦਾਅਵਾ ਕਰਨ ਵਾਲੇ ਆ ਵੀ ਚਾਨਣ ਬਹੁਤ ਹੈ, ਪ੍ਰਕਾਸ਼ ਬਹੁਤ ਹੈ, ਪਤਾ ਬਹੁਤ ਹੈ। ਪਰ ਸਾਹਿਬ ਕਹਿੰਦੇ ਵੀ ਉਹ ਕਾਹਦੀ ਸਿਆਣਪ ਹੈ, ਕਾਹਦਾ ਚਾਨਣ ਹੈ? ਜਿਹੜਾ ਹੱਥ ਵਿੱਚ ਚਾਨਣ ਲੈ ਕੇ ਤੁਰਿਆ ਤੇ ਉਹਨੂੰ ਖੂਹ ਨਜ਼ਰ ਹੀ ਨਹੀਂ ਪਿਆ, ਉਹ ਉਸ ਖੂਹ ਵਿੱਚ ਡਿੱਗ ਪਿਆ। ਤੇ ਉਹ ਬਚਨ ਮਹਾਰਾਜ ਨੇ ਦਰਜ ਕੀਤੇ। ਕਬੀਰ ਸਾਹਿਬ ਆਖਦੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਆਖਣ ਲੱਗੇ, ਕਬੀਰ ਮਨ ਜਾਣੈ ਸਭ ਬਾਤ, ਸਾਰਾ ਕੁਝ ਸਮਝਦਾ ਹੈ, ਸੋਝੀ ਹੈ, ਗਿਆਨ ਹੈ, ਸਮਝ ਹੈ। ਜਾਣਤ ਹੀ ਔਗਣ ਕਰੇ, ਫਿਰ ਜਾਣ ਬੁੱਝ ਕੇ ਔਗਣ ਕਰਦਾ ਹੈ, ਜਾਣ ਬੁੱਝ ਕੇ ਔਗਣਾਂ ਵਾਲੇ ਰਾਹ ਤੇ ਤੁਰਦਾ। ਕਾਹੇ ਕੀ ਕੁਸਲਾਤ, ਫਿਰ ਕਹਿੰਦੇ ਇਹ ਕਾਹਦੀ ਸਿਆਣਪ ਹੈ? ਹਾਥ ਦੀਪ ਕੂਐ ਪਰੇ, ਦੀਪ ਹੱਥ ਵਿੱਚ ਹੈ ਤੇ ਡਿੱਗ ਖੂਹ ਵਿੱਚ ਰਿਹਾ ਹੈ। ਦੀਵਾ ਹੱਥ ਵਿੱਚ ਫੜਿਆ ਹੋਇਆ ਤੇ ਡਿੱਗਦਾ ਖੂਹ ਵਿੱਚ ਹੈ।
ਇਸ ਕਰਕੇ ਮਹਾਰਾਜ ਨੇ ਆਖਿਆ, ਕਰਮ ਉਹ ਕਰੀਂ ਜਿਹਦੇ ਵਿੱਚੋਂ ਸੁੱਖ ਪੈਦਾ ਹੋਵੇ, ਜਿਹਦੇ ਵਿੱਚੋਂ ਆਨੰਦ ਪੈਦਾ ਹੋਵੇ। ਇਹ ਨਹੀਂ ਵੀ ਮਾਨਸਿਕ ਤੌਰ ਤੇ ਬੰਦੇ ਨੇ ਇਹ ਪ੍ਰਮਾਣ ਕਰ ਲਿਆ ਜੀ ਵੀ ਇੱਥੇ ਵੀ ਨੱਕ ਰਗੜ ਲਿਆ, ਇੱਥੇ ਵੀ ਰਗੜ ਲਿਆ। ਸਤਿਗੁਰ ਆਖਿਆ, ਜਿੱਥੇ ਸਿਰ ਕਰਕੇ ਸਿਜਦਾ ਕੀਤਾ ਉੱਥੇ ਮਨ ਕਰਕੇ ਕਰੀਂ, ਤਾਂ ਕਿ ਸਿਦਕ ਆਵੇ, ਜੀਵਨ 'ਚ ਭਰੋਸਾ ਆਵੇ ਵੀ ਇਹਦੇ ਤੋਂ ਵੱਡਾ ਥਾਂ ਨਹੀਂ, ਘਰ ਨਹੀਂ, ਜਿੱਥੇ ਪਹੁੰਚ ਗਏ ਆ, ਜਿਹਦੇ ਅੱਗੇ ਸਿਜਦਾ ਕਰ ਲਿਆ ਹੈ। ਫਿਰ ਥਾਂ ਥਾਂ ਤੇ ਸਿਰ ਨਹੀਂ ਝੁਕਣਾ ਚਾਹੀਦਾ। ਕਿਉਂ? ਕਿਉਂਕਿ ਇਹ ਸ੍ਰੇਸ਼ਟ ਹੈ, ਸਰਬਉੱਤਮ ਹੈ। ਪੰਡਤ ਜਿਹੜਾ ਸੀ ਭਰਮ ਵਿੱਚ ਪਾਉਂਦਾ ਸੀ। ਮਹਾਰਾਜ ਕਹਿੰਦੇ ਵੀ ਜੇ ਤੇਰੇ ਕੋਲ ਕੋਈ ਆਉਂਦਾ ਤੇ ਉਹਨੂੰ ਉਹ ਕਰਮ ਦੱਸ ਜਿਹਦੇ ਨਾਲ ਉਹਦੇ ਜੀਵਨ 'ਚ ਸੁੱਖ ਪੈਦਾ ਹੋਵੇ। ਇਹ ਬਚਨ ਅਸੀਂ ਗੁਰੂ ਨਾਨਕ ਸਾਹਿਬ ਦਾ ਪੜ੍ਹਦੇ ਹਾਂ, ਸਾਰੇ ਪੜ੍ਹਿਓ। ਸੁਣ ਪੰਡਤ ਕਰਮਾ ਕਾਰੀ, ਸੁਣ ਪੰਡਤ ਕਰਮਾ ਕਾਰੀ। ਸੁਣ ਪੰਡਤ ਕਰਮਾ ਕਾਰੀ, ਸੁਣ ਪੰਡਤ ਕਰਮਾ ਕਾਰੀ। ਜਿਤ ਕਰਮ ਸੁਖ ਉਪਜੈ ਭਾਈ, ਜਿਤ ਕਰਮ ਸੁਖ ਉਪਜੈ ਭਾਈ। ਸੋ ਆਤਮ ਤਤ ਵਿਚਾਰੀ, ਸੋ ਆਤਮ ਤਤ ਵਿਚਾਰੀ। ਆਖਣ ਲੱਗੇ ਵੀ ਕਰਮਾਂ।